ਆ ਆ ਆ ਆ ਆ ਆ ਚਾਹੀਦਾ ਆ ਫੋਟੋ।
ਇਹ ਕੰਮੂ ਭਲਵਾਨ ਦਾ ਚੇਲਾ ਹੈ ਗੁਰਦਿੱਤ ਤੇ ਬੁਲਟ, ਕਿਆ ਬਾਤ ਹੈ ਵੀ ਆ ਜੱਫੇ ਨੇ ਦਿਲ ਖੁਸ਼ ਕੀਤਾ।
ਆਓ ਆਓ ਏ ਆਓ ਕਰਨ ਹੋਣੀ ਵੀਰ ਨੇ ਆ ਫਰੰਦੀ ਬੁਰੀਆ।
ਦੇਖਾਂਗੇ ਰੇਡ ਇਧਰਲੀ ਸਾਈਡ ਆ ਵੀ ਕਹਿੰਦੇ ਬੱਬਰ ਸ਼ੇਰ ਵਾਂਗਰਾ ਬੁੱਕ।
ਹਰਮਨ ਬੁਲਟ
ਆਓ ਸਾਹਮਣੇ ਕਹਿੰਦੇ ਬੁਲਟ ਦੀ ਕਬੱਡੀ ਹੈ। ਭਿੰਦੇ ਬਾਈ ਬੁਲਟ ਦਾ 1000 ਰੁਪਿਆ ਸਾਡੇ ਕੋਲੇ ਗੋਰੇ ਬਾਈ ਵੱਲੋਂ ਆਇਆ ਹੈ। ਬੁਲਟ ਦਾ 1000 ਇਹ ਸਾਡੇ ਕੋਲੇ ਹੈ, ਕਿਰਪਾ ਕਰਕੇ ਫੜ ਕੇ ਲੈ ਜਾਓ। ਆਹ ਟਾਰਜਨ ਦੇ ਬੁਲਟ, ਬੁਲਟ ਦੇ ਟਾਰਜਨ। ਆ ਆ ਆ ਆ ਆ ਆ ਚਾਹੀਦਾ ਆ ਫੋਟੋ ਅੰਬੂਜਾ ਸੀਮੈਂਟ, ਗੁਰਦੇਵ ਗਿੱਲ ਹੋਣੀ, ਸਰਬ ਕਲੇਰ ਯੂਕੇ, ਧਰਮਿੰਦਰ ਬੁਰਜ ਤੇ ਜਸਕਰਨ ਹੋਣੀ ਵੀਰ ਨੇ ਆ ਫਰੰਦੀ ਬੁਰੀਆ ਮੇਰੇ ਮਿੱਤਰੋ। ਓ ਬੱਲੇ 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 ਬੱਲੇ। ਗੁਰਦੇਵ ਕਹਿੰਦਾ 5000 ਆ, ਗੋਪੀ ਕਹਿੰਦਾ
ਬਣ ਕੇ ਹਰਮਨ ਬੁਲਟ। ਆਹ ਲੋਧੀ ਜਗਦੇਵ ਕਲਾਂ ਦਾ ਹਰਮਨ ਬੁਲਟ, ਲੋਧੀ ਜਗਦੇਵ ਕਲਾਂ ਵਾਲਾ ਇਸ ਵੇਲੇ ਲੱਗਿਆ ਜ਼ੋਰ, ਲੱਗਿਆ ਜ਼ੋਰ, ਮੁਕਾਬਲਾ ਸਖਤ। ਇਹਨੂੰ ਕਹ ਮੇਰੇ ਨਾਲ ਮੇਰਾ ਨਜ਼ਰ ਨਾਲ ਨਜ਼ਰ ਮਿਲਾ। ਸ਼ਾਲੂ ਸ਼ਾਲੂ 1500 ਇਧਰ ਪੁੱਜਦਾ ਕਰਦੀ ਮੇਰਾ ਵੀਰ ਬਣ ਕੇ। ਆਓ ਸਾਹਮਣੇ, ਆਓ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ। ਏ ਰਾਜਨ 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 ਰਾਜਨ, ਪਰ ਨਹੀਂ।
ਏ
ਖੀਰਾਂ ਵਾਲੀਆ, ਖੀਰਾਂ ਵਾਲੀਆ ਬੁੱਕਦਾ ਫਿਰਦਾ ਇਹ ਬੁੱਕਦਾ ਫੱਜ ਬੁੱਕ ਮਿੱਤਰੋ। ਆ ਗਿਆ ਮਾਂ ਨਰਿੰਦਰ ਕੌਰ ਦਾ ਪੁੱਤ ਮਿੱਤਰੋ, ਸਿਰੇ ਦਾ ਨੰਬਰ ਜੋੜ ਚੁੱਕਿਆ। ਆਓ ਦੇਖਾਂਗੇ ਰੇਡ ਇਧਰਲੀ ਸਾਈਡ ਆ ਵੀ ਕਹਿੰਦੇ ਬੱਬਰ ਸ਼ੇਰ ਵਾਂਗਰਾ ਬੁੱਕਦਾ ਇਹ ਵੀ ਬੱਚੋ ਗੰਡੀ ਵਿੰਡ ਵਾਲਿਆ ਹੋ ਸਾਹਮਣੇ। ਆ ਟੱਕਰ, ਆ ਟੱਕਰ, ਏ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਛੋਟਾ ਗੁਰਦਿੱਤ ਤੇ ਬੁਲਟ, ਕਿਆ ਬਾਤ ਹੈ ਵੀ ਆ ਜੱਫੇ ਨੇ ਦਿਲ ਖੁਸ਼ ਕੀਤੇ ਆ।
ਏ ਆਓ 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 ਇਹ ਟਾਰਜਨ ਇਹ
ਕੰਮੂ ਭਲਵਾਨ ਦਾ ਚੇਲਾ ਹੈ ਤੇ ਅਮਰੀਕ ਵੱਡੇ ਭਾਈ ਨੇ ਗੱਲ।
ਬੇਨਤੀ ਹੈ ਸਕੋਰ ਬੋਰਡ ਤੇ ਧਿਆਨ ਮਾਰਿਓ ਬਾਬਾ ਜੀ, ਸਹੀ ਹੈ ਨਾ? ਕਿਤੇ ਨੀਟੂ ਸ਼ਟਰਾਂ ਵਾਲੇ ਵਾਲੀ ਨਾ ਕਰਾ ਲਿਓ। ਆਓ ਸਾਹਮਣੇ
ਆ ਕਬੱਡੀ 1000 ਦੀ ਦਵਿੰਦਰ ਭਰਾ ਹੁਣਾਂ ਵੱਲੋਂ।
ਹਾਂ
ਲਾਸਟ ਇੱਕ ਇੱਕ ਹੁਣ ਬਾਕੀ ਹੈ।
ਆਪਾਂ ਚੇਤਾ ਕਰਾਤਾ।
ਗੁਰਪ੍ਰਤਾਪ ਅਮਰੀਕਾ, ਸਿਮਰਨ ਕੈਨੇਡਾ ਤੇ ਭੁਪਿੰਦਰ ਅਮਰੀਕਾ।